ਵੀਰ ਜੀ, ਕੀ ਨਾਮ ਹੈ ਤੇ ਕਿਹੜਾ?
ਉਹ ਬਿਲਕੁਲ ਮਾੜੀ ਹੈ। ਦੋ ਹਜ਼ਾਰ ਬਾਈ ਦੇ ਵਿੱਚ ਸਾਨੂੰ ਬੜਾ ਚਾਅ ਸੀ ਮੁਲਾਜ਼ਮਾਂ ਨੂੰ ਵੀ ਸ਼ਾਇਦ ਜਿਹੜੀ ਬਦਲਾਅ ਆਈ ਸਰਕਾਰ ਨੂੰ ਅਸੀਂ ਚਾਹੁੰਦੇ ਹਾਂ ਉਹ ਸਾਡੇ ਵਿੱਚ ਕੁਛ ਨਾ ਕੁਛ ਬਦਲਾਅ ਲੈ ਕੇ ਆਊ।
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੈਂ ਡੈਮੋਕ੍ਰੇਟਿਕ ਟੀਚਰ ਫਰੰਟ ਤੋਂ ਜ਼ਿਲ੍ਹਾ ਪ੍ਰਧਾਨ ਬਠਿੰਡਾ। ਅਸੀਂ ਅੱਜ ਸੂਬਾ ਕਮੇਟੀ ਦੇ ਸੱਦੇ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੰਜਾਬ ਸਰਕਾਰ ਦੇ ਖਿਲਾਫ, ਸੈਂਟਰ ਸਰਕਾਰ ਦੇ ਖਿਲਾਫ ਅਧਿਆਪਕ ਦਿਵਸ ਦੇ ਉੱਤੇ ਰੋਸ ਮੁਜ਼ਾਹਰੇ ਕਰ ਰਹੇ ਹਾਂ।
ਪਰ ਇਹ ਸਰਕਾਰ ਬਦਲਾਅ ਤਾਂ ਕੀ ਲੈ ਕੇ ਆਉਣਾ ਸੀ, ਪਿਛਲੀਆਂ ਸਰਕਾਰਾਂ ਨੇ ਵੀ ਚੱਕਾ ਬਣਾਈ ਲੱਗਦਾ ਹੁਣ ਬਦਲਾਅ ਚਲੀ ਹੈ।
ਜਿਹੜੇ ਅਧਿਆਪਕ ਦਿਵਸ ਦੇ ਉੱਤੇ ਉਹ ਚੰਦ ਕੁ ਅਧਿਆਪਕਾਂ ਨੂੰ ਸਨਮਾਨ ਪੱਤਰ ਦੇ ਕੇ ਇਹ ਦੱਸਣਾ ਚਾਹੁੰਦੇ ਆ ਕਿ ਅਸੀਂ ਮ- ਅਧਿਆਪਕਾਂ ਦਾ ਆਦਰ ਕਰ ਰਹੇ ਹਾਂ।
ਦੋ ਮੁੱਦੇ ਸੀ ਇਹਨਾਂ ਕੋਲੋਂ, ਦੋ ਕਦੇ ਸਿੱਖਿਆ ਦਾ।
ਅਸੀਂ ਚਾਹੁ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਸਿੱਖਿਆ ਖੇਤਰ, ਜਿਹੜੀ ਸਿੱਖਿਆ ਪ੍ਰਣਾਲੀ ਆ, ਉਹਦੇ ਦੋ ਮੇਨ ਟੂਲ ਆ, ਇੱਕ ਅਧਿਆਪਕ ਤੇ ਵਿਦਿਆਰਥੀ।
ਸਿੱਖਿਆ ਦੇ ਬਾਰੇ ਜੇ ਗੱਲ ਕਰੀਏ, ਪੰਜਾਬ ਦੇ ਵਿੱਚ ਅਲੱਗ-ਅਲੱਗ ਨਾਵਾਂ ਤੋਂ ਇਹਨਾਂ ਨੇ ਸਕੂਲ ਕੱਢੇ।
ਅੱਜ ਸਿੱਖਿਆ ਖੇਤਰ ਦੇ ਵਿੱਚ ਜਿਹੜੀਆਂ ਪਾਲਿਸੀਆਂ ਲਾਗੂ ਕੀਤੀਆਂ ਜਾ ਰਹੀਆਂ, ਨਾ ਤਾਂ ਅਧਿਆਪਕਾਂ ਦੀ ਉਹਦੇ ਚ ਪੁੱਛਗਿੱਛ ਆ, ਵਿਦਿਆਰਥੀਆਂ ਦੀ ਤਾਂ ਹੋਣੀ ਕੀ ਆ।
ਮੈਰੀਟੋਰੀਅਸ ਸਕੂਲਾਂ ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ। ਦੋ ਹਜ਼ਾਰ ਚੌਦਾਂ ਵਿੱਚ ਉਸ ਸਮੇਂ ਦੀ ਸਰਕਾਰ ਨੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚੋਂ ਅੱਸੀ ਪਰਸੈਂਟ ਨੰਬਰ ਲੈ ਕੇ ਆਉਣ ਵਾਲੇ ਮੈਰਿਟ ਹੋਏ ਹੋਏ ਬੱਚਿਆਂ ਦੇ ਲਈ ਦਸ ਮੈਰਿਟੋਰੀਅਸ ਸਕੂਲ ਵੰਡੇ।
ਉਹ ਸਿੱਖਿਆ ਨੀਤੀਆਂ ਜਿਹੜੀਆਂ ਬਣਾਈਆਂ ਜਾ ਰਹੀਆਂ, ਜਿਵੇਂ ਕੇਂਦਰ ਸਰਕਾਰ ਨੇ ਸਿੱਖਿਆ ਨੀਤੀ ਵੀਹ ਸੌ ਵੀਹ ਆ, ਉਹਨੂੰ ਪੰਜਾਬ ਗਵਰਨਮੈਂਟ ਧੜੱਲੇ ਨਾਲ ਲਾਗੂ ਕਰ ਰਹੀ ਆ।
ਇੱਕ ਮੈਰੀਟੋਰੀਅਸ ਸਕੂਲ ਦੇ ਵਿੱਚ ਲਗਭਗ ਇੱਕ ਹਜ਼ਾਰ ਵਿਦਿਆਰਥੀ ਜਿਹੜਾ ਉੱਥੇ ਹੋਸਟਲ ਦੇ ਵਿੱਚ ਰਹਿ ਕੇ ਮੈਡੀਕਲ, ਨਾਨ ਮੈਡੀਕਲ ਅਤੇ ਕਮਰਸ ਦੀ ਪੜ੍ਹਾਈ ਕਰਦੇ।
ਪੰਜਾਬ ਦੇ ਵਿੱਚ ਕਿਸੇ ਵੀ ਅਧਿਆਪਕ ਦੀ ਕੰਸੈਂਟ ਉਹਦੇ ਤੋਂ ਨਹੀਂ ਲਈ ਗਈ। ਉਸ ਸਿੱਖਿਆ ਨੀਤੀ ਦੇ ਵਿੱਚ ਕੀ ਆ ਕਿ ਸਕੂਲਾਂ ਦਾ ਨਿੱਜੀਕਰਨ ਕਰਨਾ, ਵਿਦਿਆਰਥੀਆਂ ਨੂੰ ਕੀ ਪੜ੍ਹਾਉਣਾ, ਵਿਦਿਆਰਥੀਆਂ ਦੀ ਰਸੋਈ ਦੇ ਵਿੱਚ ਕਿਹੋ ਜਿਹਾ ਖਾਣਾ ਹੋਵੇ, ਵਿਦਿਆਰਥੀਆਂ ਦੀਆਂ ਆਦਤਾਂ ਕਿਹੋ ਜਿਹੀਆਂ ਹੋਣ, ਇਹ ਸਾਰਾ ਕੁਝ ਆਰਐਸਐਸ ਦੀਆਂ ਡਾਇਰੈਕਸ਼ਨਾਂ ਤੇ ਤੈਅ ਹੋ ਰਿਹਾ।
ਅੱਜ ਦੇ ਸਮੇਂ ਦੇ ਵਿੱਚ ਮੈਡੀਕਲ, ਨਾਨ ਮੈਡੀਕਲ ਅਤੇ ਕਮਰਸ ਦੀ ਪੜ੍ਹਾਈ ਕਰਵਾਉਣਾ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਜੇ ਆਪਾਂ ਅਜੀਤ ਰੋਡ ਤੋਂ ਪੁੱਛੀਏ, ਉੱਥੇ ਮੈਂ ਸਾਰੀ ਕੋਚਿੰਗ ਜਿਹੜੀ ਆ ਉਹ ਚਾਲੀ ਪੰਜਾਹ ਹਜ਼ਾਰ ਰੁਪਇਆ ਹੈ।
ਇਸ ਕਰਕੇ ਜੇ ਅਧਿਆਪਕ ਦਿਵਸ ਸਹੀ ਸਰਕਾਰ ਮਨਾਉਂਦੀ ਆ ਜਾਂ ਅਧਿਆਪਕਾਂ ਦਾ ਸਹੀ ਸਨਮਾਨ ਕਰਨਾ ਚਾਹੁੰਦੀ ਆ, ਤਾਂ ਅਸੀਂ ਜ਼ੋਰਦਾਰ ਮੰਗ ਕਰਦੇ ਆ ਕਿ ਅਧਿਆਪਕਾਂ ਦੇ ਮੰਗਾਂ ਮਸਲੇ, ਖਾਸ ਕਰਕੇ ਸਿੱਖਿਆ ਨੀਤੀ ਆ ਜਿਹੜੀ ਲਾਗੂ ਕਰਨ ਵੇਲੇ ਅਧਿਆਪਕਾਂ ਦੀ ਪੁੱਛ ਦੱਸ ਹੋਣੀ ਚਾਹੀਦੀ ਸੀ।
ਜੇ ਸਰਕਾਰ ਨੂੰ ਪਤਾ ਕਿ ਜਿਹੜੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਆ, ਉਹ ਦਲਿਤ ਵਰਗ ਦੇ ਬੱਚੇ ਆ, ਨਿਮਨ ਕਮਾਨੀ ਦੇ ਬੱਚੇ ਆ, ਛੋਟੇ ਦੁਕਾਨਦਾਰਾਂ ਦੇ ਬੱਚੇ ਆ, ਉੱਥੇ ਨਾਨ ਮੈਡੀਕਲ ਤੇ ਮੈਡੀਕਲ ਅਤੇ ਕਮਰਸ ਦੀ ਪੜ੍ਹਾਈ ਬਿਲਕੁਲ ਮੁਫਤ ਕੀਤੀ ਜਾਂਦੀ ਹੈ ਅਤੇ ਬੱਚਿਆਂ ਨੂੰ ਜੋ ਖਾਣਾ, ਉਹ ਵੀ ਸਰਕਾਰ ਵੱਲੋਂ ਮੁਫਤ ਮੁਹੱਈਆ ਕਰਵਾਇਆ ਜਾਂਦਾ।
ਹੁਣ ਵੀ ਪੰਜਾਬ ਗਵਰਨਮੈਂਟ ਪੰਜਾਬ ਦੇ ਸਕੂਲਾਂ ਦੇ ਵਿੱਚ ਅਗਲੇ ਸਾਲ ਨੈਸ ਦਾ ਪੇਪਰ ਹੋਣਾ, ਉਹ ਨੈਸ ਸਿਰਫ ਤਿੰਨ ਸਬਜੈਕਟ ਆ ਉਹਦੇ ਚ, ਪੰਜਾਬੀ, ਗਣਿਤ ਤੇ ਈਵੀਐਸ, ਜਿਹਨੂੰ ਵਾਤਾਵਰਣ ਸਿੱਖਿਆ ਕਹਿੰਦੇ ਆ ਪ੍ਰਾਇਮਰੀ ਦੇ ਵਿੱਚ, ਸਿਰਫ ਉਹਨਾਂ ਤਿੰਨਾਂ ਸਬਜੈਕਟਾਂ ਦੀ ਤਿਆਰੀ ਕਰਵਾਉਣ ਲੱਗੀ ਹੋਈ ਆ। ਸਾਰੀ ਜਿਹੜੀ ਸਿਲੇਬਸੀ ਪੜ੍ਹਾਈ ਆ, ਜਿਹਨੂੰ ਕਿਤਾਬਾਂ ਨੂੰ ਯੋਗ ਅਧਿਆਪਕਾਂ ਨੇ ਲਿਖਿਆ, ਜਿਨ੍ਹਾਂ ਨਾਲ ਵਿਦਿਆਰਥੀਆਂ ਦੀ ਆਲ ਓਵਰ ਡਿਵੈਲਪਮੈਂਟ ਹੋਣੀ ਸੀ, ਉਹ ਸਿਲੇਬਸ ਆ ਜਿਹੜਾ ਪਾਸੇ ਰਖਾਇਆ ਹੋਇਆ ਤੇ ਉਹ ਸੀਈਪੀ ਦੇ ਜਿਹੜੇ ਟੈਸਟ ਆ ਹਰ ਦਸ ਦਿਨਾਂ ਬਾਅਦ ਲੈ ਲੈ ਕੇ ਉਹਦੀਆਂ ਰਿਪੋਰਟਾਂ ਜਿਹੜੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ।
ਅਧਿਆਪਕਾਂ ਦੇ ਨਾਲ ਤਾਂ ਵਿਤਕਰਾ ਕਰਦੇ ਹੀ ਆਏ ਆ। ਹੁਣ ਜਿਹੜੀ ਇਹ ਬਦਲਾਅ ਵਾਲੀ ਸਰਕਾਰ ਹੈ, ਉਹ ਬੱਚਿਆਂ ਨਾਲ ਵੀ ਵਿਤਕਰਾ ਕਰ ਰਹੀ ਹੈ। ਜੇ ਮੈਂ ਤੁਹਾਨੂੰ ਕੋਚਿੰਗ ਦੀ ਗੱਲ ਦੱਸਾਂ, ਦੋ ਹਜ਼ਾਰ ਚੌਦਾਂ ਦੇ ਵਿੱਚ ਵਿਦਿਆਰਥੀਆਂ ਨੂੰ ਜੇਈ, ਨੀਟ ਅਤੇ ਕਲੈਟ ਵਰਗੇ ਸਰਕਾਰੀ ਟੈਸਟਾਂ ਦੀ ਕੋਚਿੰਗ ਆਫਲਾਈਨ ਕੋਚਿੰਗ ਬਿਲਕੁਲ ਮੁਹੱਈਆ ਹੈ।
ਮੇਰੇ ਕਹਿਣ ਦਾ ਮਤਲਬ ਇਹ ਸਰਕਾਰ ਆਪਦੇ ਦਿਖਾਵੇ ਦੇ ਜਿਹੜੇ ਢੰਗ ਤਰੀਕੇ ਆ ਉਹੀ ਅਪਣਾ ਰਹੀ ਆ। ਸਾਨੂੰ ਉਮੀਦਾਂ ਸੀ ਲੋਕਾਂ ਨੂੰ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਬਦਲ ਆਇਆ ਇਹ ਲੋਕ ਪੱਖੀ ਬਦਲ ਹੋਊਗਾ, ਪਰ ਲੋਕਾਂ ਦੇ ਭੁਲੇਖੇ ਇਹਨਾਂ ਨੇ ਬਹੁਤ ਜਲਦੀ ਦੂਰ ਕਰਤੇ।
ਉਸ ਤੋਂ ਬਾਅਦ ਸਤਾਰਾਂ ਦੇ ਵਿੱਚ ਸਰਕਾਰ ਬਦਲੀ, ਖਾਣੇ ਦੀ ਮੰਤਰੀ ਖਜ਼ਾਨਾ ਮੰਤਰੀ ਬਣ ਗਿਆ ਮਨਪ੍ਰੀਤ ਬਾਦਲ। ਉਹ ਆਨਲਾਈਨ ਵਾਲੀ ਕੋਚਿੰਗ ਨੂੰ ਆਨਲਾਈਨ ਕੋਚਿੰਗ ਇੱਕ ਨਿੱਜੀ ਕੰਪਨੀ ਨੂੰ ਦੇ ਦਿੱਤਾ, ਜੋ ਦਸਾਂ ਚੰਡੀਗੜ੍ਹ ਵਿੱਚ ਬੱਸਾਂ ਚੜ੍ਹਾਈ ਆ।
ਸਾਨੂੰ ਉਦੋਂ ਲੀਡਰਸ਼ਿਪ ਨੂੰ ਉਦੋਂ ਵੀ ਪਤਾ ਸੀ ਕਿ ਐ ਸਰਕਾਰਾਂ ਬਦਲਣ ਨਾਲ, ਬੰਦੇ ਬਦਲਣ ਨਾਲ ਨੀਤੀਆਂ ਨਹੀਂ ਬਦਲ ਜਾਂਦੀਆਂ। ਅੱਜ ਵੀ ਸਰਕਾਰਾਂ ਉਸੇ ਪਾਲਿਸੀ ਤੇ ਚੱਲੀਆਂ ਹੋਈਆਂ, ਭਾਵੇਂ ਕਿਸੇ ਪਾਰਟੀ ਦੀ ਆ ਜੇ, ਭਾਵੇਂ ਕਿਸੇ ਨਵੀਂ ਪਾਰਟੀ ਦੀ ਆ ਜੇ।
ਉਸ ਤੋਂ ਬਾਅਦ ਸਰਕਾਰ ਬਦਲਦੀ ਆ, ਸਿੱਖਿਆ ਕ੍ਰਾਂਤੀ ਦੇ ਦੂਜੇ ਨਾਅਰੇ ਲਾਉਣ ਵਾਲੀ, ਪਰ ਸਰਕਾਰ ਨੇ ਨਾ ਆਫਲਾਈਨ ਨਾ ਆਨਲਾਈਨ ਕਿਸੇ ਮੈਡੀਕਲ ਹੋਰ ਫਾਇਦਾ ਜਿਹੜੀ ਕੋਚਿੰਗ ਆ ਉਹ ਬਿਲਕੁਲ ਬੰਦ ਕੀਤੀ ਹੋਈ ਆ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨਾਲ ਪੰਜਾਬ ਸਰਕਾਰ ਇੰਨਾ ਧੱਕਾ ਕਰ ਰਹੀ ਆ ਕਿ ਇੱਥੇ ਸਕੂਲਾਂ ਦੇ ਵਿੱਚ ਜਿਹੜੇ ਪੇਂਡੂ ਸਕੂਲ ਆ, ਉੱਥੇ ਪਹਿਲਾਂ ਪੇਂਡੂ ਭੱਤਾ ਅਧਿਆਪਕਾਂ ਨੂੰ ਮਿਲਦਾ ਸੀ, ਤਾਂ ਜੋ ਅਧਿਆਪਕ ਜਿੰਨਾ ਕੁ ਖਰਚਾ ਵੱਧ ਕਰਕੇ ਜਾਂਦੇ ਸੀ ਉਹ ਪਿੰਡਾਂ 'ਚ ਪੜ੍ਹਾਉਣ ਨੂੰ ਤਰਜੀਹ ਦਿੰਦੇ ਸੀ।
ਤੇ ਅਧਿਆਪਕਾਂ ਨੇ ਆਪਣੇ ਫਲ ਬੱਚੇ ਹੋਏ ਸਾਹ ਵਿਦਿਆਰਥੀਆਂ ਦੀਆਂ ਇੰਗਲਿਸ਼ਾਂ ਕਲਾਸਾਂ ਲਗਾ ਕੇ, ਅਰਲੀ ਮਾਰਨਿੰਗ ਕਲਾਸਾਂ ਲਗਾ ਕੇ ਪਿਛਲੇ ਹੋਏ ਨਤੀਜੇ ਆਏ ਆ ਦੋ ਹਜ਼ਾਰ ਚੌਦਾਂ ਦੇ ਵਿੱਚ।
ਪਰ ਇਸ ਬੇਈਮਾਨ ਸਰਕਾਰ ਨੇ ਉਹ ਪੇਂਡੂ ਭੱਤਾ ਬੰਦ ਕੀਤਾ ਹੋਇਆ, ਸ਼ਹਿਰੀ ਭੱਤਾ ਲਾਗੂ ਕਰਤਾ। ਅਧਿਆਪਕ ਧੜਾ ਧੜ ਬਦਲੀਆਂ ਕਰਾ ਕੇ ਸ਼ਹਿਰਾਂ ਦੇ ਸਕੂਲ ਭਰ ਰਹੇ ਆ, ਪਰ ਪਿੰਡਾਂ ਦੇ ਸਕੂਲਾਂ 'ਚ ਕੋਰੜੂ ਬੋਲ ਰਿਹਾ।
ਪੰਜਾਬ ਸਕੂਲ ਸਿੱਖਿਆ ਬੋਰਡ ਦੇ ਜੋ ਨਤੀਜੇ ਆਏ ਆ, ਛਿਆਸੀ ਬੈਚਾਂ ਦੇ ਵਿੱਚੋਂ
ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਸੱਤ ਸੱਤ ਲੈਕਚਰਾਰਾਂ ਦੀ ਥਾਂ ਇੱਕ ਇੱਕ ਲੈਕਚਰਰ ਆ ਜਿਹੜਾ ਉਹ ਕੰਮ ਕਰ ਰਿਹਾ।
ਸਿਰਫ ਸਿਰਫ ਹੀ ਮੈਰਿਟਾਂ ਦੇ ਵਿੱਚੋਂ ਆਪਣੀ ਮੈਰਿਟ ਮੈਡੀਕਲ ਉਹ ਤੁਹਾਡੇ ਹੀ ਰਾਏ ਦੇ ਜੰਮਦੇ ਜਿਹੜੇ ਬੱਚੇ ਆ, ਉਹ ਮੈਰਿਟਾਂ ਦੇ ਵਿੱਚ ਆਏ ਆ।
ਪ੍ਰਮੋਸ਼ਨਾਂ ਨਹੀਂ ਕੀਤੀਆਂ ਜਾ ਰਹੀਆਂ। ਮਾਸਟਰ ਕੇਡਰ 'ਚ ਬਹੁਤ ਵੱਡੀ ਪੱਧਰ ਤੇ ਪੋਸਟਾਂ ਖਾਲੀ ਆ। ਜਿਹੜਾ ਗੈਰ ਵਿੱਦਿਆ ਕੰਮਾਂ ਦਾ ਪਲਥੋਰਾ ਉਸੇ ਤਰ੍ਹਾਂ ਲਾਗੂ ਕੀਤਾ ਜਾ ਰਿਹਾ।
ਜੇ ਆਪਾਂ ਨੀਟ ਦੀ ਗੱਲ ਕਰੀਏ, ਵੱਡੇ ਵੱਡੇ ਬਲੈਕ ਲੱਗੇ ਹੋਏ ਨੇ ਹਸਪਤਾਲ ਦੇ, ਇਹ ਫੋਨ ਜਾ ਰਹੇ ਨੇ ਬੱਚੇ ਆ, ਜੇ ਇੰਜੀਨੀਅਰ ਬਣ ਗਏ।
ਇਸ ਕਰਕੇ ਇਸ ਸਰਕਾਰ ਦੀ ਪਾਲਿਸੀ ਵੀ ਸੈਂਟਰ ਸਰਕਾਰ ਵਰਗੀ ਆ। ਸੋ ਅਸੀਂ ਮੰਗ ਕਰਦੇ ਆ ਕਿ ਸੈਂਟਰ ਸਰਕਾਰ ਵੀ ਕਰਨ ਕਰ ਲੇ।
ਮਾਨਯੋਗ, ਇੱਕ ਸੌ ਅਠਾਰਾਂ ਬੱਚੇ ਮੈਡੀਕਲ ਸਕੂਲਾਂ ਦੇ ਉੱਤੇ ਇੱਕ ਸੌ ਪੰਜਾਹ ਦੇ ਵਿੱਚੋਂ।
ਜਿਹੜਾ ਉਹ ਕਹਿੰਦੇ ਆ ਕਿ ਅਸੀਂ ਪੁਰਾਣੀ ਪੈਨਸ਼ਨ ਦੀ ਜਗ੍ਹਾ ਤੇ ਨਹੀਂ ਦੇ ਸਕਦੇ, ਅਸੀਂ ਐਨਪੀਐਸ ਦੀ ਜਗ੍ਹਾ ਤੇ ਯੂਪੀਐਸ ਲਾਗੂ ਕਰ ਰਹੇ ਹਾਂ, ਯੂਨੀਫਾਈਡ ਪੈਨਸ਼ਨ ਸਕੀਮ।
ਤਾਂ ਤੁਸੀਂ ਤੁਹਾਡੇ ਕੋਲ ਸਿਆਸਤ ਦਾ ਨੀਟ ਝਲਕਦਾ, ਮੈਡੀਕਲ ਸਕੂਲਾਂ ਦਾ ਨਾਂ ਨਹੀਂ ਲੈਣਾ ਚਾਹੁੰਦੇ।
ਅਸੀਂ ਜਥੇਬੰਦੀ ਵੱਲੋਂ ਉਸ ਪੈਨਸ਼ਨ ਸਕੀਮ ਨੂੰ ਜ਼ੋਰਦਾਰ ਰੱਦ ਕਰਦੇ ਹਾਂ, ਕਿਉਂਕਿ ਉਹ ਪੈਨਸ਼ਨ ਸਕੀਮ ਦੇ ਵਿੱਚ ਸਰਕਾਰੀ ਸ਼ੇਅਰ ਕੁਝ ਵਧਾਇਆ, ਉਹ ਕਾਰਪੋਰੇਟਾਂ ਦੀ ਚੁੰਗਲ 'ਚ ਹੀ ਵੱਧ ਪੈਸਾ ਦਿੱਤਾਗਾ।
ਜੇ ਨੀਟ ਦੀ ਗੱਲ ਕਰੀਏ, ਦੋ ਸੌ ਤਰਤਾਲੀ ਬੱਚੇ ਜਿਹੜੇ ਨੀਟ ਕੁਆਲੀਫਾਈ ਕੀਤੇ ਆ, ਜਿਹੜੇ ਬੱਚੇ ਐਮਬੀਬੀਐਸ ਕਰਕੇ ਡਾਕਟਰ ਬਣ ਕੇ ਸਾਡੇ ਸਰਦਾਰ ਸੂਬੇ ਦੀ ਸੇਵਾ ਕਰਦੇ।
ਉਹ ਕਾਰਪੋਰੇਟਾਂ ਦੀ ਚੁੰਗਲ 'ਚੋਂ ਪੈਸਾ ਨਹੀਂ ਕਰਮਚਾਰੀਆਂ ਦਾ ਕੱਢਣ ਜਾ ਰਹੇ, ਕਿਉਂਕਿ ਕਾਰਪੋਰੇਟਾਂ ਨੂੰ ਬਹੁਤ ਲਟਾਉਣਾ ਇੱਥੋਂ ਦੀ ਪੂੰਜੀ ਆ ਜਿਹੜੀ ਲੋਕਾਂ ਦੀ ਕਿਰਤ ਨੂੰ ਲਟਾਉਣਾ।
ਤਾਂ ਉਹਨਾਂ ਦੇ ਉਹੋ ਜਿਹੇ ਬੱਚੇ ਆ, ਸਾਡੇ ਕੋਲ ਇੱਕ ਚੰਡੀਗੜ੍ਹ ਦਾ ਬੱਚਾ ਮੈਡੀਕਲ ਕਰ ਰਿਹਾ, ਉਹ ਸਰਕਾਰੀ ਸਕੂਲ 'ਚ ਮਿਲ ਗਿਆ।
ਇਸ ਕਰਕੇ ਸਾਡੀ ਜ਼ੋਰਦਾਰ ਮੰਗ ਆ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਅਧਿਆਪਕਾਂ ਦੇ ਜੇ ਸਨਮਾਨ ਕਰਦੀ ਆ ਤਾਂ ਅਸਲੀ ਮਸਲੇ ਆ ਜਿਹੜੇ ਉਹ ਅਧਿਆਪਕਾਂ ਦੇ ਹੱਲ ਕਰੇ।
ਇੱਕੋ ਘਰ ਦੇ ਵਿੱਚ ਚਾਰਾਂ ਜਾਂ ਦੋ ਪਾਸ ਕਰਕੇ ਇੱਕ ਵਾਰੀ ਕੈਂਸਰ ਲਾਉਂਦਾ ਸੀ ਉਹਦਾ ਫਾਦਰ, ਗੁੱਸੇ ਦੇ ਵਿੱਚ ਉਹ ਬੱਚਾ ਰਹਿ ਗਿਆ
ਕਿੰਨੀ ਦੇਰ ਚੱਲੂਗਾ ਤੁਹਾਡਾ ਪ੍ਰਦਰਸ਼ਨ?
ਅਸੀਂ ਇੱਥੇ ਅੱਜ ਸਾਢੇ ਚਾਰ ਵਜੇ ਤੱਕ ਮੰਗ ਪੱਤਰ ਸਾਡਾ ਲੈਣ ਆਉਣਗੇ ਸਿੱਖਿਆ ਅਧਿਕਾਰੀ।
ਸੀਗਾ। ਅੱਜ ਕੱਲ੍ਹ ਉਹ ਬੱਚਾ ਰਹਿੰਦਾ ਬਲੌਗ ਅੰਮ੍ਰਿਤਸਰ ਦੇ ਵਿੱਚ, ਪਟਿਆਲਾ ਦੇ ਵਿੱਚ ਐਮਬੀਬੀਐਸ ਕਰ।
ਅਸੀਂ ਪੰਜਾਬ ਸਰਕਾਰ ਦੇ ਨਾਮ, ਸਿੱਖਿਆ ਮੰਤਰੀ ਦੇ ਨਾਮ ਅਸੀਂ ਮੰਗ ਪੱਤਰ ਦੇ ਰਹੇ ਹਾਂ, ਤਾਂ ਜੋ ਅਧਿਆਪਕਾਂ ਦੇ ਜਿਹੜੇ ਮਸਲੇ ਆ ਸਿੱਖਿਆ ਮੰਤਰੀ ਕੋਲ ਜਾਣ।
ਤਾਂ ਸਰਕਾਰ ਨਹੀਂ ਚਾਹੁੰਦੀ ਕਿ ਆਮ ਲੋਕਾਂ ਦੇ ਘਰਾਂ ਦੇ ਜਿਹੜੇ ਬੱਚੇ ਆ, ਪੜ੍ਹ ਲਿਖ ਕੇ ਡਾਕਟਰ, ਇੰਜੀਨੀਅਰ ਬਣ।
ਇਹ ਸਾਡਾ ਮੰਗ ਪੱਤਰ ਆ ਜਿਹੜਾ ਅੱਜ ਦੇਣ ਦਾ ਪ੍ਰੋਗਰਾਮ।
ਅਧਿਆਪਕਾਂ ਦੇ ਨਾਲ ਲਗਾਤਾਰ ਧੱਕਾ ਹੋ ਰਿਹਾ। ਦੋ ਹਜ਼ਾਰ।